ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਹਾਂ ਪਿੰਡ ਘੜਕਾ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਓਨਰ ਵੀਰ ਪ੍ਰਦੀਪ ਸਿੰਘ ਉਹਨਾਂ ਦੇ ਕੋਲ ਆਏ ਆ। ਸੋ ਸਾਰੇ ਭਰਾ ਆਪਣੇ ਜਾਣਦੇ ਹੀ ਆ, ਵੀਰ ਪ੍ਰਦੀਪ ਉਹਨਾਂ ਦਾ ਪਸ਼ੂ ਵਪਾਰ ਦਾ ਕੰਮ ਆ, ਠੀਕ ਆ ਜੀ। ਮਾਲ ਇਹਨਾਂ ਦੇ ਕੋਲ ਰੂਟੀਨ ਦੇ ਵਿੱਚ ਹੀ ਆਉਂਦਾ। ਅੱਜ ਵੀ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਤਿੰਨ ਵਹਿੜਾਂ ਦਿਖਾਉਣੀਆਂ ਨੇ। ਘੜਕੇ ਪਿੰਡ ਵਿਜ਼ਿਟ ਕਰੋਗੇ, ਨੇੜੇ ਪਿੰਡ ਰਤੋਕੇ ਆ, ਚੋਹਲਾ ਸਾਹਿਬ ਪਿੰਡ ਦੀ ਦੂਰੀ ਵੀ ਥੋੜੀ ਆ, ਤਕਰੀਬਨ ਕੋਈ ਦੋ ਤਿੰਨ ਕਿਲੋਮੀਟਰ ਦੀ ਸਾਰੀ ਦੂਰੀ ਆ। ਪੱਖੂਪੁਰਾ ਪਿੰਡ ਲਾਗੇ ਆ ਤੇ ਸਰਹਾਲੀ ਵੱਡੀ ਵੀ ਇੱਥੋਂ ਕੋਈ ਅੱਠ ਸੱਤ ਕਿਲੋਮੀਟਰ ਦੀ ਦੂਰੀ ਆ। ਕੋਈ ਭਰਾ ਆਪਣਾ ਮਾਲਵੇ ਵਾਲੀ ਸਾਈਡ ਤੋਂ ਵਿਜ਼ਿਟ ਕਰਦਾ ਤੇ ਹਰੀਕੇ ਪੱਤਨ ਤੋਂ ਸਿਰਫ ਕੋਈ ਦਸ ਬਾਰਾਂ ਬਾਰਾਂ ਕਿਲੋਮੀਟਰ ਦੀ ਸਾਰੀ ਦੂਰੀ ਆ ਪਿੰਡ ਘੜਕੇ ਦੀ। ਪੂਰੀ ਗੱਲਬਾਤ ਕਰਾਂਗੇ ਵੀਰ ਪ੍ਰਦੀਪ ਦੇ ਨਾਲ। ਅੱਜ ਤਰੀਕ ਦੋਸਤੋ ਗਿਆਰਾਂ ਦਸੰਬਰ, ਸਮਾਂ ਮਾਰਨਿੰਗ ਦੇ ਕੋਈ ਦਸ ਕੁ ਵਜੇ ਦਾ। ਦੋ ਵਹਿੜਾਂ ਭਰਾਵਾਂ ਨੂੰ ਦਿਖਾਉਣੀਆਂ ਜਿਹੜੀਆਂ ਬਿਲਕੁਲ ਤਾਜ਼ੀਆਂ ਸੱਜਰ ਸੂਈਆਂ ਨੇ। ਇੱਕ ਵੱਛੀ ਗੱਭਣ ਦਿਖਾ ਦਿਆਂਗੇ, ਤਕਰੀਬਨ ਤਿਆਰੀ ਤੇ ਆਉਂਦੀ ਜਾਂਦੀ ਹੈ, ਜੇ ਸਮਾਂ ਕੋਈ ਹਫਤਾ ਅੱਠ ਦਿਨ ਹਜੇ ਸਮਾਂ ਲੈ ਜਾਊਗੀ। ਬਾਕੀ ਜਿਹੜੇ ਪਸ਼ੂ ਸੂਏ ਸਵਾਏ ਆ, ਠੀਕ ਆ ਜੀ, ਚੋਣ ਚਵਾ ਦੇ ਬਿਲਕੁਲ ਇੱਕ ਨੰਬਰ ਆ। ਬਾਕੀ ਕੋਈ ਵੀ ਫਾਰਮਰ ਭਰਾ ਆਪਦਾ ਟਾਈਮ ਕੱਢਿਓ, ਤਸੱਲੀ ਕਰਨ ਬੇਸ਼ੱਕ ਇੱਥੇ ਆਣ ਕੇ ਵਿਜ਼ਿਟ ਕਰਕੇ ਕਰ ਲਿਓ। ਬਾਕੀ ਪੂਰੀ ਗੱਲਬਾਤ ਕਰਾਂਗੇ, ਜੁੜਿਓ ਵੀਡੀਓ ਦੇ ਨਾਲ ਐਂਡ ਤੱਕ। ਆਓ ਕਰਦੇ ਹਾਂ ਪੂਰੀ ਗੱਲਬਾਤ। ਸਭ ਤੋਂ ਪਹਿਲਾਂ ਪ੍ਰਦੀਪ, ਸਤਿ ਸ੍ਰੀ ਅਕਾਲ ਭਰਾ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਠੀਕ ਠਾਕ ਜੇ?
ਬੜੇ ਵਧੀਆ ਪ੍ਰਦੀਪ ਸਿੰਘ, ਠੀਕ ਠਾਕ ਵੀਰ?
ਚੜ੍ਹਦੀ ਮੈਂ ਚੜ੍ਹਦੀ ਕਲਾ ਮਹਾਰਾਜ।
ਮਾਰੀ ਜਾਂਦੇ ਛਾਲਾਂ?
ਮੈਂ ਨਾ ਪੂਰੀਆਂ ਆ ਗਏ।
ਚਲੋ ਸ਼ੁਕਰ ਮਾਲਕ ਦਾ।
ਹਾਂਜੀ।
ਪ੍ਰਦੀਪ, ਤਿੰਨ ਵਹਿੜਾਂ ਜਿਵੇਂ ਜ਼ਿਕਰ ਕੀਤਾ ਆਪਾਂ ਵੀ ਤਿੰਨ ਵਹਿੜਾਂ, ਮਤਲਬ ਦੋ ਪਹਿਲਣਾ ਤੇ ਇੱਕ ਦੂਜੇ ਸੂਬੇ ਹਨਾ।
ਹਾਂਜੀ ਸੰਧੂ ਸਾਹਿਬ।
ਠੀਕ ਆ, ਮਤਲਬ ਦੋ ਨਾਗ ਅੱਜ ਆਪਣੇ ਕੋਲ ਸੂਏ ਆ ਤੇ ਇੱਕ ਵੱਛੀ ਗੱਭਣ ਆ।
ਇੱਕ ਵੱਛੀ ਗੱਭਣ ਆ ਸੰਧੂ ਸਾਹਿਬ।
ਠੀਕ ਆ, ਮਾਲ ਵੈਸੇ ਚਲੋ ਸਾਫ ਸੁਥਰਾ ਜਿੰਨਾ ਵੀ ਹਨਾ।
ਸਾਫ ਸੁਥਰਾ ਸੰਧੂ ਸਾਹਿਬ, ਵਾਹਵਾ ਦਿਨ ਹੋ ਗਏ ਵੀਡੀਓ ਪਾਈ ਨੂੰ, ਮਾਲ ਥੋੜਾ ਘੱਟ ਲੱਭਦਾ ਬਾਹਰੋਂ, ਸੁਥਰਾ ਮਾਲ ਸ- ਘੱਟ ਲੱਭਦਾ, ਬਾਕੀ ਲੱਲੜ ਪੱਲੜ ਤੇ ਬਥੇਰਾ ਤੁਰਿਆ ਫਿਰਦਾ।
ਹਾਂ, ਇਹ ਵੀ ਗੱਲ ਹੈਗੀ ਆ। ਹਾਂ ਹਾਂ, ਚਲੋ ਉਦਾਂ ਦਾ ਮਾਲ ਉਹੋ ਜਿਹਾ ਇਕੱਠਾ ਕਰਨਾ ਹੋਵੇ ਜਿੰਨੇ ਮਰਜ਼ੀ ਲਿਆ ਕੇ ਬਾਅਦ ਖਿਲਾਰ ਦਿਓ।
ਹਾਂਜੀ ਹਾਂ, ਉਦਾਂ ਜੋ ਮਰਜੀ, ਬਾਕੀ ਜੋ ਚੰਗਾ ਡੰਗਰ ਵਿਕਦਾ ਫਿਰ ਆਪਾਂ ਚੰਗਾ ਹੀ ਲਈਦਾ, ਭਾਵੇਂ ਕੋਈ ਨਹੀਂ ਦੋ ਦਿਨ ਵੱਧ ਲੱਗ ਜਾਣ।
ਚੰਗਾ ਚੰਗਾ ਏ,
ਇਸ ਕਰਕੇ ਵਹਿੜਾਂ ਆਈਆਂ ਤਿੰਨ ਚਾਰ ਪਰਸੋਂ ਵੀ, ਤੇ ਫਿਰ ਉਹ ਇੱਧਰ ਵੀਰ ਆਪਣੇ ਸ਼ਾਹ ਬੋਕਰਾਲ ਦੇ ਉਹ ਲੈ ਕੇ ਜੋੜਾ ਹੀ।
ਸਹੀ ਆ। ਹਾਂਜੀ ਠੀਕ ਆ।
ਹਾਂਜੀ
ਲਓ ਵੀ ਪ੍ਰਦੀਪ, ਅੱਜ ਵੀ ਸ਼ੁਰੂਆਤ ਕਰਾਂਗੇ ਇੱਕ ਪਹਿਲੇ ਨੰਬਰ ਵਾਲੀ ਆਹ ਵੱਛੀ ਬਹੁਤ ਪਿਆਰੀ ਆ, ਗੁੰਦਵੇਂ ਸਰੀਰ ਦੇ ਵਿੱਚ ਆ, ਵਜਨ ਵੋਜਨ ਚੰਗਾ ਵੱਛੀ ਦਾ।
ਹਾਂਜੀ
ਚਲੋ ਹਾਈਟ ਮੀਡੀਅਮ ਦੇ ਵਿੱਚ ਆ, ਵਜਨ ਲੋਡ ਚੰਗਾ, ਬਾਕੀ ਥੱਲਿਓਂ ਭਾਂਡੇ ਭੁੰਡੇ ਦੀ ਬੜੀ ਖਬਰਦਾਰ ਆ।
ਹਾਂਜੀ ਸੰਧੂ ਸਾਹਿਬ। ਮੈਂ ਨਾ ਬੜੀ ਖਬਰਦਾਰ ਸੰਧੂ ਸਾਹਿਬ, ਪਰਸੋਂ ਦੀ ਸੂਈ ਆ, ਉਹ ਬੱਚਾ ਮਗਰੇ ਦੇ ਕਰਮਾਂ ਵਾਲੀ ਦੇ, ਗਰਲੈਂਡੋ ਸੂਈ ਆ, ਦੂਜਾ ਸੂਆ ਸੂਈ।
ਠੀਕ ਹੈ ਭਰਾ, ਇਹ ਗਰਲੈਂਡੋ ਦੇ ਵਿੱਚ ਆ ਹੈ।
ਪਹਿਲੇ ਸੂਏ ਵੱਛੀ ਨੇ ਸਤਾਰਾਂ ਤੋਂ ਅਠਾਰਾਂ ਕਿਲੋ ਦੁੱਧ ਕੱਢਿਆ ਸੰਧੂ ਸਾਹਿਬ, ਤੇ ਦੂਜਾ ਸੂਆ ਸੂਈ ਪਿਓਰ।
ਠੀਕ ਆ ਜੀ। ਅੱਜ ਕਿੰਨੇ ਦਿਨ ਹੋ ਗਏ ਸੂਈ ਨੂੰ?
ਪਰਸੋਂ ਦੀ ਸੂਈ ਸੰਧੂ ਸਾਹਿਬ, ਆ ਬੱਚਾ ਦੇ ਮਗਰ।
ਲਓ ਜੀ, ਪਰਸੋਂ ਦੀ ਸੂਈ ਆ, ਨਾੜੂਏ ਤੇ ਬੱਚਾ ਬਿਲਕੁਲ ਇੱਧਰ ਤੁਹਾਨੂੰ ਦਿਖਾਉਣੇ ਆ। ਆ ਬੱਚਾ ਮਗਰ ਇੱਕ ਵਾਰੀ ਤੁਸੀਂ ਨਿਗਾਹ ਦੇ ਵਿੱਚੋਂ ਕੱਢੋ, ਠੀਕ ਆ ਜੀ। ਮੇਲ ਕਾਫ ਨਾੜੂਆ ਨਾਲ ਆ ਬੱਚੇ ਦੇ। ਸੋ ਅੱਜ ਤੀਜਾ ਦਿਨ ਆ ਇਹਨੂੰ ਸੂਈ ਨੂੰ ਤੇ ਇਸ ਵਕਤ ਕਿੰਨਾ? ਚੌਦਾਂ ਲੀਟਰ ਬੋਲਾ।
ਮੈਂ ਨਾ ਠੰਡਾ ਹੀ ਹੋਊ ਸੰਧੂ ਸਾਹਿਬ, ਵਿਖਾਵਾ ਪੰਦਰਾਂ ਸੋਲਾਂ ਕਿਲੋ ਦਾ ਵੀ ਆ, ਚੌਦਾਂ ਕਿਲੋ ਦੀ ਕੋਈ ਧਾਰ ਬਣਾ ਮਾਰੇ ਭੈਣ ਭਰਾ।
ਠੀਕ ਆ
ਹਾਂਜੀ
ਠੀਕ ਆ ਠੀਕ ਆ। ਲਓ ਵੀ ਚੌਦਾਂ ਲੀਟਰ ਬੋਲੇ ਤੋਂ ਦੋਸਤੋ ਹੁਣ ਸਟਾਰਟਿੰਗ ਆ, ਅੱਜ ਤੀਜਾ ਦਿਨ ਆ। ਬਾਕੀ ਲੇਵਾ ਭਾਂਡਾ ਨਾਰਮਲੀ ਚਲੋ ਦੱਸਣ ਡਿਆ ਵੀ ਜਿੰਨਾ ਚਲੋ ਹੁਣ ਬੋਲਾ ਵੀਰ ਪ੍ਰਦੀਪ ਉਹਨਾਂ ਨੇ ਕਿਹਾ, ਠੀਕ ਆ ਜੀ, ਨਾਰਮਲੀ ਚਲੋ ਕੋਈ ਭਰਾ ਆਈਡੀਆ ਲਾ ਸਕਦਾ। ਅੱਗੋਂ ਲੇਵੇ ਦੀ ਸਟਾਰਟਿੰਗ ਤੇ ਬੈਕ ਸਾਈਡ ਲੇਵੇ ਦੀ ਬਣਤਰ ਤੁਸੀਂ ਚੈੱਕ ਕਰੋ। ਬਾਕੀ ਹਾਂ, ਗਰਲੈਂਡੋ ਦੇ ਵਿੱਚ ਕ੍ਰੋਸ ਆ ਜਾਂਦੀ ਵੱਛੀ।
ਗਰਲੈਂਡੋ ਚ ਆ ਜਾਂਦੀ ਸੰਧੂ ਸਾਹਿਬ।
ਪਲੀ ਪਲੀਤੀ ਬਹੁਤ ਆ। ਚਲੋ ਹਾਈਟ ਪਹਿਲਾਂ ਵੀ ਜ਼ਿਕਰ ਕੀਤਾ ਮੀਡੀਅਮ ਆ, ਦੂਰੋਂ ਲਾਗਿਓਂ ਕਿਸੇ ਨੇ ਵੀ ਆਉਣਾ।
ਸੋਹਣੀ ਬਣਤਰ ਆ ਲੇਵੇ ਦੀ।
ਮੈਂ ਨਾ ਸੰਧੂ ਸਾਹਿਬ ਵੀ ਇਹਦੇ ਇਹਦੇ ਕੱਦ ਤੇ ਨਾ ਕੋਈ ਜਾਵੇ ਭੈਣ ਭਰਾ, ਇਹਦੇ ਥੱਲੇ ਤੇ ਜਾਵੇ ਜਿੰਨਾ ਇਹਨੇ ਦੁੱਧ ਭਰਾਉਣਾ, ਆਪਦਾ ਆਪੇ ਜੱਜਮੈਂਟ ਲਾ ਲੈਣ।
ਹਾਂ ਹਾਂ ਹਾਂ,
ਦੁੱਧ ਆਪਾਂ ਜ਼ਿਆਦਾ ਨਹੀਂ ਆਂਦੇ, ਸਤਾਰਾਂ ਅਠਾਰਾਂ ਕਿਲੋ ਦੁੱਧ ਹੁਣ ਵੀ ਵੱਛੀ ਭਰਾ ਦੂ ਆਰਾਮ ਨਾਲ, ਤੇ ਠੰਡੀ ਇੰਨੀ ਭਾਵੇਂ ਇੱਥੇ ਛੱਡ ਕੇ ਵੰਗਾ ਬੱਚਾ ਛੱਡ ਚੋਈ ਜਾਓ।
ਸਨੱਪ ਸਨੂਪ ਬੜਾ, ਬਾਕੀ ਚਲੋ ਸੋਹਣੀ ਸਾਹਣੀ ਚੰਗੀ ਹਨਾ।
ਮੈਂ ਨਾ ਸੰਧੂ ਸਾਹਿਬ ਤੋਰਾ ਵੇਖੋ ਕਿਦਾਂ ਕਰਮਾਂ ਵਾਲਾ ਘੋੜੀਆਂ ਵਾਲਾ ਤੇ ਐ ਭਲਵਾਨਾਂ ਨੂੰ ਤੁਰਦੀ ਆ।
ਆਹ ਦੇਖੋ ਜੀ, ਆਹ ਫੇਸ ਕੁਆਲਿਟੀ ਕਰੋ ਚੈੱਕ ਵੀ ਕੋਈ ਹਾਂ ਭਲਵਾਨਾਂ ਵਾਂਗੂ ਤੁਰਦੀ ਆ, ਬਾਕੀ ਰਾਜੀ ਰੂਜੀ ਪੂਰੀ ਆ।
ਮੈਂ ਨਾ ਰਾਜੀ ਡੰਗਰ ਨੇ ਤੁਹਾਨੂੰ ਪਤਾ ਦੁੱਧ ਦੇਣਾ ਸੰਧੂ ਸਾਹਿਬ।
ਹਾਂ ਪ੍ਰਦੀਪ ਐ ਨੂੰ ਤੋਰਿਆ ਜੇ, ਆਹ ਮਾਰੋ ਨਿਗਾਹ, ਠੀਕ ਆ ਜੀ। ਥੋੜਾ ਲਾਗਿਓਂ ਤੁਹਾਨੂੰ ਦਿਖਾ ਰਿਹਾ ਕਿਉਂਕਿ ਇੱਕ ਜੱਜਮੈਂਟ ਇੱਕ ਆਈਡੀਆ ਹੋ ਜੇ ਭਰਾਵਾਂ ਨੂੰ। ਥਣ ਵੈਸੇ ਹੱਥੀ ਚਬਾਈ ਵਾਲਾ ਹੀ ਆ, ਬਾਕੀ ਥੱਲਿਓਂ ਕਰਮ ਵਾਲੀ ਆਪਦੇ ਵਜਨ ਵਜੂਦ ਨਾਲੋਂ ਵੀ ਜ਼ਿਆਦਾ ਲੜਦੀ ਪਈ ਆ, ਠੀਕ ਆ ਜੀ।
ਚੋਣ ਬਹੁਤੀ ਜ਼ਿਆਦੀ ਸੰਧੂ ਸਾਹਿਬ, ਚੋਣ ਤੇ ਵੰਗਾ ਪਾਉਣਾ ਪਾਓ, ਨਹੀਂ ਪਾਉਣਾ ਨਾ ਪਾਓ, ਕੋਈ ਚੱਕਰ ਨਹੀਂ ਐਡਾ।
ਹਾਂ ਠੀਕ ਹੈ ਭਰਾ, ਬਹੁਤ ਹੀ ਚੰਗੀ ਬੈੜ।
ਮੈਂ ਨਾ ਬੜੀ ਜ਼ਿਆਦੀ ਸੁਥਰੀ ਆ ਤੇ
ਹਾਂ ਕਰੋ ਚੈੱਕ, ਠੀਕ ਆ ਜੀ। ਸੋ ਸੋਹਣਾ ਲਿਬਾਸ ਆ, ਪਿੰਡੇ ਪੁੰਡੇ ਦੀ ਵੀ ਕਰਮ ਵਾਲੀ ਪੂਰੀ ਫਿੱਟ ਫਾਟ, ਥੱਲਿਓਂ ਵੀ ਬਹੁਤ ਸੋਹਣੀ ਨਿੱਗਰ ਲੇਵੇ ਦੇ ਵਿੱਚ ਆ।
ਮੈਂ ਨਾ ਲੇਵਾ ਸੰਧੂ ਸਾਹਿਬ ਐਡੇ ਲੱਖ ਵਾਲੀ ਗਾਂ ਨੂੰ ਨਹੀਂ ਲੱਗਦਾ ਜਿੱਡਾ ਇਹਨੂੰ ਲੱਗਾ ਕਰਮਾਂ ਵਾਲੀ।
ਹਾਂ ਲਓ ਜੀ, ਸੋ ਜਿੰਨੇ ਵੀ ਆ ਬੱਚੀ, ਜਿੰਨੇ ਵੀ ਆ ਬੈੜ, ਠੀਕ ਆ ਜੀ, ਬਾ ਕਮਾਲ ਆ। ਬਾਕੀ ਚੋਣ ਚਾਣ ਦੀ ਬਹੁਤ ਹੀ ਚੰਗੀ ਵੀਰ ਦੱਸ ਰਿਹਾ ਵੀ ਚੋਣ ਚਾਣ ਦੀ ਚੰਗੀ ਨਿਕਲੀ ਆ, ਠੀਕ ਆ।
ਮੈਂ ਨਾ ਚੋਣ ਤੇ ਬਹੁਤੀ ਜ਼ਿਆਦੀ ਸਾਫ ਆ ਸੰਧੂ ਸਾਹਿਬ, ਤੇ ਹੱਥ ਨਹੀਂ ਰੱਖਣ ਦਿੰਦੀ।
ਲੈ ਵੀ ਪ੍ਰਦੀਪ, ਕੋਈ ਨਿਆਣਾ ਨੂੰ ਨਾ ਵੰਗਾ ਪਾ ਲਈਦਾ,
ਪਾਉਣਾ ਪਾਓ, ਨਹੀਂ ਪਾਉਣਾ ਨਾ ਪਾਓ ਸੰਧੂ ਸਾਹਿਬ।
ਠੀਕ ਆਂਦੀ ਕੁਛ ਨਹੀਂ ਹਨਾ।
ਮੈਂ ਨਾ ਚੱਕਰੀ ਕੋਈ ਨਹੀਂ ਤੇ।
ਹਾਂ ਠੀਕ ਆ,
ਹਾਂ
ਠੀਕ ਆ, ਓਕੇ। ਇਹਦਾ ਪ੍ਰਦੀਪ ਮੁੱਲ ਕੀ ਡਿਮਾਂਡ ਕਰਦੇ ਪਏ ਜੀ ਅੱਜ ਫਿਰ?
ਮੁੱਲ ਸੰਧੂ ਸਾਹਿਬ ਜੇ ਤੇ ਮਾਸਾ ਵੱਛੀ ਦਾ ਹੁੰਦਾ ਕੱਦ ਥੋੜੀ ਵੱਡੀਆਂ ਵਾੜਾਂ ਚ ਆਉਂਦੀ ਫੇਰ ਤੇ ਭਾਵੇਂ ਪਝੱਤਰ ਅੱਸੀ ਵੀ ਕਰ ਲੈਂਦੇ।
ਆਹ ਆਹ ਆਹ
ਅੱਜ ਆਪਾਂ ਚਲੋ ਜਿੰਨੀ ਵੀ ਆ ਸੁਥਰੀ ਆ ਕਰਮਾਂ ਵਾਲੀ, ਕਈ ਵਾਰੀ ਬਹੁਤਾ ਵੱਡਾ ਢਾਂਚਾ ਵੀ ਦੁੱਧ ਨਹੀਂ ਦਿੰਦਾ, ਮਧਰੀ ਡੋਲੀ ਦਾ ਡੰਗਰ ਜ਼ਿਆਦਾ ਦੁੱਧ ਦਿੰਦਾ ਸੰਧੂ ਸਾਹਿਬ।
ਆਹ ਆ ਬਿਲਕੁਲ, ਹਾਂ ਹਾਂ ਬਾਹਠ ਹਜ਼ਾਰ ਦੇ ਕਰਕੇ ਆਪੇ ਲੈਸ ਲੂਸ ਦੇ ਦਈਏ, ਮਾਨਤਾਨ ਪੂਰਾ ਜਾਇਜ਼ ਹੈ।
ਹਾਂਜੀ ਮੁੱਲ ਇਹਦਾ ਪੈਂਹਠ ਹਜ਼ਾਰ, ਜੈਸ ਨੂੰ ਬਾਹਠ ਹਜ਼ਾਰ ਦੀ ਦੇ ਦਈਏ। ਹਾਂ ਸੱਠ ਹਜ਼ਾਰ ਦੀ ਦੇ ਦਈਏ ਸੰਧੂ ਸਾਹਿਬ, ਐਂਡ ਪਹੁੰਚ ਕਰ ਦਈਏ ਸੌ ਕਿਲੋਮੀਟਰ।
ਸੱਠ ਹਜ਼ਾਰ ਦੀ ਫਿਰ ਤਾਂ ਬੱਲੇ ਬੱਲੇ ਹੋ ਗਈ ਹੈ ਕਿ ਨਹੀਂ?
ਹੈਂ ਵੇਖ ਲਓ ਜੇ ਹੈਗੀ ਕੋਈ ਕਸਰ ਅਜੇ ਵੀ ਤੇ
ਕਰ ਦਿਓ। ਹਾਂ ਹੈਗੀ ਤੇ ਕੱਢ ਦੇ, ਆਪੇ ਕੱਢ ਦੇ।
ਦੋ ਘੱਟ ਹੋਰ ਦੇ ਦਾਂਗੇ, ਹੋਰ ਦੱਸੋ ਕੀ ਕਹਿੰਦੇ।
ਅਠਵੰਜਾ ਦੀ, ਅਠਵੰਜਾ ਦੀ ਪਹੁੰਚ ਪਹੁੰਚ ਹੈਗੀ।
ਆਹ ਆਹ ਅਠਵੰਜਾ ਦੀ ਦੇ ਦਾਂਗੇ, ਪਹੁੰਚ ਤੇ ਫਿਰ ਕਰਾਂਗੇ ਤੇ।
ਅੱਛਾ ਲੈ ਜੀ,
ਹਾਂ ਪਹੁੰਚ ਦਾ ਵੀ ਤੁਹਾਨੂੰ ਪਤਾ ਖਰਚਾ ਪੱਚੀ ਸੌ ਤਿੰਨ ਹਜ਼ਾਰ ਆ ਜਾਂਦਾ ਆਰਾਮ ਨਾਲ ਹੀ।
ਬਸ ਜੀ। ਲਓ ਵੀ ਇਹ ਅਠਵੰਜਾ ਹਜ਼ਾਰ ਦੀ ਅੱਜ ਪਹੁੰਚ ਹੋ ਜਾਣੀ ਹੈ ਸੌ ਕਿਲੋਮੀਟਰ ਤੱਕ, ਠੀਕ ਆ ਜੀ। ਬਾਕੀ ਡਾਟ ਸਪੋਟ ਪਿੰਡੇ ਦੇ ਉੱਤੇ ਤੁਸੀਂ ਵੇਖੋ, ਬਿਲਕੁਲ ਵਾਈਟ ਪਿੰਡਾ ਦੇ ਵਿੱਚ ਬਲੈਕ ਡਾਟ ਸਪੋਟ ਆ। ਵੇਲ ਵੂਲ ਚੰਗੀ ਆ। ਬਾਕੀ ਤੁਹਾਨੂੰ ਪ੍ਰੋਪਰ ਇਨਫੋਰਮੇਸ਼ਨ ਮਿਲ ਹੀ ਗਈ ਹੈ ਸਾਰੇ ਭਰਾਵਾਂ ਨੂੰ, ਠੀਕ ਆ ਜੀ। ਬੱਚੀ ਜਿੰਨੀ ਆ ਸਾਰੀ ਸਾਫ ਸੁਥਰੀ ਆ।
ਜਿਆਦੀ ਸੁਥਰੀ ਆ ਸੰਧੂ ਸਾਹਿਬ।
ਹਾਂ ਆਹ ਵੇਖੋ, ਸੋ ਚੰਗਾ ਸੋਹਣਾ ਭਾਂਡਾ, ਚੰਗਾ ਵਿਖਾਲਾ, ਠੀਕ ਆ ਜੀ। ਸੈਕਿੰਡ ਨੰਬਰ ਤੇ ਇੱਧਰ ਇੱਕ ਜਰਸੀ ਵਿੱਚ ਆ ਜਾਂਦੀ ਵੈੜ ਆਪਣੇ ਕੋਲ ਪ੍ਰਦੀਪ।
ਇਹ ਸੰਧੂ ਸਾਹਿਬ ਪਹਿਲਾ ਸੂਆ ਸੂਈ ਕੱਲ ਦੀ, ਇਹਦੇ ਮਗਰ ਵੀ ਬੱਚਾ ਨਾੜੂ ਬੱਚੇ ਦੇ ਨਾਲ ਜੇ।
ਠੀਕ ਆ ਜੀ, ਠੀਕ ਆ ਜੀ। ਇਹ ਕੱਲ ਦੀ ਸੂਈ ਆ,
ਹਾਂਜੀ ਕੱਲ ਦੀ ਸੂਈ ਸੰਧੂ ਸਾਹਿਬ, ਦਸ ਗਿਆਰਾਂ ਕਿਲੋ ਬੋਲਾ ਇਹਦੇ ਕੋਲ ਹਾਜ਼ਰ ਹੋਊਗਾ ਨੈਟ।
ਠੀਕ ਆ।
ਹਾਂਜੀ
ਲਓ ਜੀ, ਇਹ ਕੱਲ ਸੂਈ ਏ, ਪਹਿਲਾ ਸੂਆ ਬੱਚੀ ਤੁਹਾਨੂੰ ਦਿਖਾ ਰਹੇ ਆ, ਠੀਕ ਆ ਜੀ। ਆਹ ਫੇਸ ਮੂੰਹ ਮੱਥਾ ਜਰਸੀ ਕ੍ਰੋਸ ਅੰਗ ਦੇ ਵਿੱਚ ਆ, ਠੀਕ ਆ। ਲਾਲ ਰੰਗ ਆ, ਕੋਈ ਜਰਸੀ ਸਾਹੀਵਾਲ ਦਾ ਕ੍ਰੋਸ ਲਾ ਲੇ।
ਤੇ ਚੋਣ ਬਾਕੀ ਚੋਣ ਚਾਣ ਚੰਗੀ ਨਿਕਲੀ।
ਮੈਂ ਨਾ ਸੰਧੂ ਸਾਹਿਬ ਇਹਨੂੰ ਬਿਨਾਂ ਵੰਗੇ ਤੋਂ ਚੋਈਦੀ ਆ ਜੀ, ਲੋੜ ਨਹੀਂ ਵੰਗਾ ਪਾਉਣ ਦੀ।
ਠੀਕ ਆ ਭਰਾ। ਬਾਕੀ ਨਖੇੜ ਗੈਪ ਗੂਪ ਚੌਂ ਥਣਾਂ ਦੇ ਵਿੱਚ ਚੰਗਾ, ਠੀਕ ਆ ਜੀ। ਆਹ ਸਪੇਸ ਵੰਡ ਵੇਖੋ ਮੇਰਾ ਭਰਾ, ਠੀਕ ਆ।
ਇਹ ਇੰਨੀ ਠੰਡੀ ਬੱਚਾ ਛੱਡਣਾ ਛੱਡੋ, ਨਹੀਂ ਛੱਡਣਾ ਇਦਾਂ ਹੀ ਬਹਿ ਜਾਓ ਭਾਵੇਂ।
ਠੀਕ ਆ, ਠੀਕ ਆ।
ਆਹ
ਲੈ ਖੋਲ ਦੇ ਵੀਰ ਇਹ ਵੀ ਪ੍ਰਦੀਪ, ਬੱਚੇ ਤੇ ਲੈ ਚੱਲਿਆ ਜੇ ਇੱਕ ਵਾਰੀ। ਸੋ ਇਹਦਾ ਬੱਚਾ ਵੀ ਜਿਹੜਾ ਦੋਸਤੋ ਨਾੜੂ ਤੇ ਆ, ਪ੍ਰੋਪਰ ਤੁਹਾਨੂੰ ਦਿਖਾਉਣੇ ਆ। ਮਗਰ ਬੱਚਾ ਮੇਲ ਕਾਫ ਆ ਤੇ ਰੈੱਡ ਕਲਰ ਦੇ ਵਿੱਚ ਆ ਆਪ ਤੇ ਮਗਰ ਲਾਲ ਰੰਗ ਦੇ ਵਿੱਚ ਹੀ ਬੱਚਾ। ਆ ਦੇਖੋ, ਆ ਚੈੱਕ ਕਰੋ, ਆ ਵੇਖੋ, ਠੀਕ ਆ ਜੀ। ਸੋ ਨਾੜੂਆ ਨਾਲ ਆ ਬੱਚੇ ਦੇ, ਆਹ ਵੀ ਤੋਰ ਲਾ ਵੀਰ। ਸੋ ਪਹਿਲਾ ਸੂਆ ਬੱਚੀ ਇਹ ਤੁਹਾਨੂੰ ਦਿਖਾ ਰਹੇ ਆ, ਵਾਧੇ ਵਾਲੀ ਬੱਚੀ ਆ। ਕੋਈ ਭਰਾ ਲੈ ਜਾਊਗਾ, ਕੋਈ ਪੰਜ ਛੇ ਸੂਏ ਲਿਜਾ ਕੇ ਆਪਦਾ ਬਿਲਕੁਲ ਕਿੱਲੇ ਤੇ ਡੱਕੋਗੇ, ਦੁੱਧ ਪਿਆਉਣ ਵਾਲੀ ਆ ਕਰਮ ਵਾਲੀ, ਕੋਈ ਚਾਰ ਪੰਜ ਸੂਏ, ਠੀਕ ਆ ਜੀ।
ਚਾਰ ਸੂਏ ਪੀਣ ਵਾਲੀ ਆ।
ਤੋਰਾ ਤਾਰਾ ਵੀ ਕਰਮ ਵਾਲੀ ਦਾ ਵੇਖੋ ਪੂਰੇ ਸਬਰ ਵਾਲੀ ਆ, ਨਰਮ ਤੌਰ ਤੋਰਾ, ਕੋਈ ਕਿਸੇ ਰਕਮ ਦੀ ਕੋਈ ਕਾਹਲੀ ਨਹੀਂ ਪੈਂਦੀ, ਠੀਕ ਆ ਜੀ। ਚਲੋ ਵੀਡੀਓ ਦੇ ਵਿੱਚ ਹੀ ਪਤਾ ਲੱਗ ਜਾਂਦਾ ਜਾਨਵਰ ਦਾ। ਆਹ ਦੇਖੋ,
ਮੈਂ ਨਾ ਨੱਚਦੀ ਪੂਰੀ ਕਰਮਾਂ ਵਾਲੀ ਤੇ। ਮਾਲ ਸੰਧੂ ਸਾਹਿਬ ਸੁਥਰਾ ਹੀ ਲੈਣਾ, ਭਾਵੇਂ ਦੋ ਦਿਨ ਰੋਕ ਕੇ ਲੈਣਾ ਪਵੇ,
ਹਾਂ
ਕਿਉਂਕਿ ਚੰਗਾ ਡੰਗਰ ਹੀ ਵਿਕਦਾ ਤੁਹਾਨੂੰ ਪਤਾ, ਮੁੜ ਕੇ ਐਵੇਂ ਬੰਨ ਛੱਡਾਂਗੇ ਕਿ ਫਾਇਦਾ ਨਹੀਂ ਕੋਈ।
ਹਾਂ, ਕਿੰਨਾ ਬੋਲਾ ਦੱਸਿਆ ਇਹਦੇ ਥੱਲੇ?
ਮੈਂ ਨਾ ਦਸ ਗਿਆਰਾਂ ਕਿਲੋ ਠੰਡਾ ਹੀ ਹੋਊ ਸੰਧੂ ਸਾਹਿਬ।
ਚਵਾਈਆਂ ਦੋ ਕੀ ਕੀਤੀਆਂ ਜੇ ਨਾ।
ਆ ਦੋ ਚਵਾਈਆਂ ਜਾਂ ਤੀਜੀ ਹੋਣੀ ਆ ਜੀ,
ਹਾਂ, ਆ ਵਿਖਾ ਦੇ ਪ੍ਰਦੀਪ ਇਹਨੂੰ ਮਾੜਾ ਜਿਹਾ।
ਅਜੇ ਸਾਫ਼ ਨਹੀਂ ਕੀਤੀ ਆਪਾਂ ਸਾਰੀ ਕਰਮਾਂ ਵਾਲੀ। ਕੋਣ ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ, ਕੋਈ ਥਾਨ ਨਹੀਂ ਘੱਟ ਸੰਧੂ ਸਾਹਿਬ।
ਠੀਕ ਆ, ਆ ਲਓ ਜੀ।
ਵੇਸ ਵੂਸ ਵੇਖੋ ਆਪੇ ਭੈਣ ਭਰਾ ਜੱਜ। ਦੁੱਧ ਆਪਾਂ ਜ਼ਿਆਦਾ ਨਹੀਂ ਆਂਦੇ, ਪੰਦਰਾਂ ਸੋਲਾਂ ਕਿਲੋ ਤਾਂ ਆਰਾਮ ਨਾਲ ਹੀ ਕਰ ਜਾਊਗੀ।
ਹੂੰ, ਦੇਖੋ ਜੀ, ਠੀਕ ਆ। ਸੋ ਕੱਲੀ ਕੱਲੀ ਨਾੜ ਵੇਲ ਸੂਣ ਸਲੇਵੇ ਦੇ ਉੱਪਰ ਤੁਹਾਨੂੰ ਨਜ਼ਰ ਆਊਗੀ। ਸੋ ਚੋਣ ਚੰਗੀ ਆ, ਕੋਈ ਨੌ ਦਸ ਨੌ ਦਸ ਦਸ ਕਿਲੋ ਜਿਹੜਾ ਬੌਲਾ। ਕੱਲ ਦੀ ਸੂਈ ਆ, ਦੋ ਕੁ ਚਵਾਈਆਂ ਤਕਰੀਬਨ ਹੋਈਆਂ ਨੇ ਅਜੇ, ਹਨਾ।
ਹਾਂਜੀ ਸੰਧੂ ਸਾਹਿਬ।
ਤੇ ਇਹ ਪ੍ਰਦੀਪ ਅੱਜ ਕੀ ਰੇਟ ਦੀ ਜਾਊਗੀ, ਕਿੰਨੇ ਦੀ ਦੇ ਰਿਹਾ?
ਮੁੱਲ ਸੰਧੂ ਸਾਹਿਬ ਜਿੱਦਾਂ ਜਰਸੀ ਆ, ਚਲੋ ਪਹਿਲਾ ਸੂਆ ਚਾਰ ਸੂਏ ਪੀਣ ਵਾਲੀ ਕਰਮਾਂ ਵਾਲੀ, ਮੁੱਲ ਇਹਦਾ ਭਾਵੇਂ ਸੱਠ ਬਾਹਠ ਹਜ਼ਾਰ ਜੋ ਮਰਜ਼ੀ ਕਹੀਏ, ਪਚਵੰਜਾ ਹਜ਼ਾਰ ਦੀ ਦੇ ਦਈਏ।
ਆ ਪਚਵੰਜਾ ਦੀ ਕਰਦੇ ਮਾਨਤਾਨ ਕੇ ਜੈ ਜੀ।
ਹਾਂਜੀ, ਬਵੰਜਾ ਹਜ਼ਾਰ ਦੀ ਦੇ ਦਾਂਗੇ ਸੰਧੂ ਸਾਹਿਬ, ਐਂਡ ਪਹੁੰਚ ਕਰ ਦਾਂਗੇ ਸੌ ਕਿਲੋਮੀਟਰ।
ਲਓ ਜੀ, ਪਹੁੰਚ ਹੋ ਜੂਗੀ ਹੈ।
ਹਾਂਜੀ,
ਲਓ ਜੀ, ਇਹ ਬਵੰਜਾ ਹਜ਼ਾਰ ਦੀ ਪਹੁੰਚ ਹੋ ਜੂਗੀ, ਸੌ ਕਿਲੋਮੀਟਰ ਤੱਕ ਪਹੁੰਚ ਆ। ਜਿਹੜੇ ਭਰਾ, ਠੀਕ ਆ ਜੀ, ਘਰੇ ਮੰਗਾ ਲੈਂਦੇ ਆ, ਕਈ ਵਾਰ ਆਨਲਾਈਨ ਸੌਦਾ ਕਰਦੇ ਆ, ਉਹਨਾਂ ਭਰਾਵਾਂ ਦੇ ਲਈ ਆ। ਬੇਸ਼ੱਕ ਇੱਥੇ ਵੀ ਆਣ ਕੇ ਲੈ ਜਾਓਗੇ ਤੇ ਬਵੰਜਾ ਹਜ਼ਾਰ ਦੇ ਵਿੱਚ ਪਹੁੰਚ ਆ, ਠੀਕ ਆ ਜੀ। ਆਹ ਦੇਖੋ,
ਐਦਾਂ ਹੀ ਕੋਈ ਭੈਣ ਭਰਾ ਮੰਗਾ ਲੇ ਸੰਧੂ ਸਾਹਿਬ, ਆਪਣੀ ਗਰੰਟੀ ਤੇ ਫੁੱਲ ਗਰੰਟੀ ਹੋਊਗੀ।
ਹਾਂ, ਤੇ ਚੋਣ ਚਾਣ ਦਾ ਨਹੀਂ ਪਸ਼ੂ ਮਾੜਾ ਹੋਊਗਾ, ਗੱਲ ਕਾਦੀ ਆ।
ਗੱਬਣ ਦੀ ਥਣਾ ਦੀ ਭਾਰ ਪਿੱਛੇ ਦੀ ਹੋਊਗੀ, ਮਾਣਾ ਚੋਣ ਦਾ ਨਹੀਂ ਕੋਈ ਮਾੜਾ ਹੋਊਗਾ ਸੰਧੂ ਸਾਹਿਬ।
ਹਾਂ, ਠੀਕ ਆ ਜੀ।
ਹਾਂਜੀ,
ਲਓ ਜੀ, ਇਹ ਵੀ ਬਵੰਜਾ ਹਜ਼ਾਰ ਦੀ ਜਾਂਦੀ ਰਹੂਗੀ। ਅੱਗੇ ਨੈਕਸਟ ਆਪਾਂ ਵਿਖਾਉਣੇ ਆ ਤੁਹਾਨੂੰ ਕ੍ਰਾਸ ਬਰੀਡ। ਇਹ ਇਹ ਬੈੜ ਵੀ ਪਹਿਲਾ ਸੂਆ ਹੀ ਆ।
ਪਹਿਲਾ ਸੂਆ ਸੰਧੂ ਸਾਹਿਬ ਐਰ ਸ਼ਹਿਰ ਦਾ ਕ੍ਰਾਸ ਆ ਗਈ ਜੀ।
ਅੱਛਾ ਜੀ,
ਹਾਂਜੀ,
ਨਾ ਦੇਖੋ,
ਬੜੀ ਜ਼ਿਆਦੀ ਧੀਰੀ ਹੈ, ਢਿੱਲਾਂ ਢੁੱਲਾਂ ਬੜੀਆਂ ਕਰਮਾਂ ਨੇ। ਥਣ ਵੇਖੋ ਕਿਹੜਾ ਲੱਗਾ ਕਰਮਾਂ ਵਾਲੀ।
ਬਿਲਕੁਲ ਜੀ ਬਿਲਕੁਲ। ਲਓ ਵੀ ਖੁੱਲੂਗੀ ਅਜੇ ਥੱਲਿਓਂ ਕਾਫੀ, ਹਾਂ ਲੈ ਜੂਗੀ ਦਿਨ ਅਜੇ ਹਫਤਾ ਅੱਠ ਦਿਨ ਹੈ।
ਮੈਂ ਨਾ ਬੜਾ ਝੋਲਾ ਝਾਲਾ ਜੇ ਹਫਤਾ ਲੈਂਦੀ ਸੰਧੂ ਸਾਹਿਬ। ਹਾਂ, ਚੀੜ ਆਉਂਦਾ ਇਹ ਤੇ।
ਹਾਂ ਬਿਲਕੁਲ। ਸੋ ਪਹਿਲਾ ਸੂਆ ਵੱਛੀ ਆ, ਬਾਕੀ ਰੰਗ ਬਾਜ ਆ, ਆ ਪ੍ਰਿੰਟ ਪ੍ਰਿੰਟ ਤੁਹਾਨੂੰ ਪ੍ਰੋਪਰ ਦਿਖਾਉਣੇ ਆ।
ਮੈਂ ਨਾ ਬਹੁਤ ਸੋਹਣੀ ਬੂਥੀ ਬੂਥੀ,
ਆਹ ਵੇਖੋ ਜੀ, ਕ੍ਰਾਸ ਬਰੀਡ ਆ, ਗਾਂ ਗਰਮੀ ਦੀ ਵੀ ਜਿੰਦ ਜਾਨ, ਠੀਕ ਆ। ਇਧਰੋਂ ਵਿਖਾਈਏ ਤੇ ਆਹ ਵੇਖੋ ਥਣ,
ਮੈਂ ਨਾ ਪੂਰੀ ਸੰਧੂ ਸਾਹਿਬ ਠੰਡੀ ਧੀਰੀ ਬੜੀ ਸੰਧੂ ਸਾਹਿਬ,
ਆਹ ਮਾਰੋ ਨਿਗਾਹ, ਠੀਕ ਆ ਜੀ। ਵੇਖੋ ਥਣ ਲੱਗਾ ਕਰਮ ਵਾਲੀ ਨੂੰ, ਠੀਕ ਆ ਜੀ, ਮੁੱਠੀ ਮੁੱਠੀ।
ਬਹੁਤ ਜ਼ਿਆਦੀ ਧੀਰੀ। ਐ ਪੂਛ ਚੁੱਕ ਜਾਂਦੀ ਇਹ ਥੋੜੀ ਕਿਤੇ,
ਹਾਂ ਠੀਕ ਆ।
ਬਹੁਤ ਜ਼ਿਆਦੀ ਧੀਰੀ।
ਲੈ ਪ੍ਰਦੀਪ ਇਹਨੂੰ ਵੀ ਤੋਰ ਵੀਰ, ਕੱਢ ਲਾ ਬਾਹਰ, ਠੀਕ ਆ। ਸੋ ਪਹਿਲਾ ਸੂਆ ਅੱਠ ਕੁ ਦਿਨ ਹਜੇ ਤੇ ਪੈਂਡਿੰਗ ਆ, ਠੀਕ ਆ ਜੀ। ਅੱਠ ਕੁ ਦਿਨ ਸਮਾਂ ਲੈਂਦੀ ਆ ਬੱਚੀ, ਬਣੂਗੀ ਥੱਲਿਓਂ ਚੰਗੀ। ਹੁਣ ਵੀ ਤੁਸੀਂ ਵੇਖੋਗੇ ਤੇ ਨਜ਼ਰ ਆਊਗਾ ਤੁਹਾਨੂੰ ਲੱਥੀ ਲੁੱਥੀ ਕਾਫੀ ਆ, ਲੜ ਲੁੜ ਹਜੇ ਵੀ ਕਾਫੀ ਆ। ਇਸ ਕਰਕੇ ਆਪਾਂ ਆਈਡੀਆ ਲਾ ਸਕਦੇ ਵੀ ਹਜੇ ਛੇ ਸੱਤ ਅੱਠ ਦਿਨ ਹਜੇ ਸੂੰਦੀ ਨਹੀਂ ਗੀ।
ਇਹਦੀ ਥਣਾਂ ਦੀ ਸੰਧੂ ਸਾਹਿਬ ਭਾਰ ਪਿੱਛੇ ਦੀ ਆਪਣੀ ਫੁੱਲ ਗਰੰਟੀ ਹੋਊ ਵੱਛੀ ਦੀ। ਕੋਈ ਭੈਣ ਭਰਾ ਜੀ ਮੰਗਾ ਲਏ ਆਪਣੇ ਤੋਂ।
ਠੀਕ ਆ ਠੀਕ ਹੈ। ਆਹ ਲਓ ਜੀ, ਸੋ ਸੀਲੀਆਂ ਸੂਲੀਆਂ ਬਹੁਤ ਜ਼ਿਆਦੀਆਂ ਕਰਮ ਵਾਲੀ ਚਾਹ ਵੇਖੋ, ਆਹ ਵੇਖੋ ਜੀ, ਠੀਕ ਆ ਜੀ।
ਧੀਰੀ ਵੇਖੋ ਗੱਡੀ ਹਾਂ, ਮਗਰ ਦੀ ਬਹਿ ਬਹਿ ਭਾਵੇਂ ਚੋਈ ਜਾਓ ਕਰਮ ਵਾਲੀ।
ਸੋ ਇਹੋ ਚੀਜ਼ਾਂ ਦੇ ਵਾਧੇ ਆ। ਵੱਛੀ ਜਿੰਨੀ ਆ ਕਰਮ ਵਾਲੀ ਸੀਲ ਆ, ਠੰਡੀ ਆ, ਧੀਰੀ ਆ। ਬਾਕੀ ਤੋਰਾ ਤਾਰਾ ਵੀ ਵੇਖੋ ਤੁਸੀਂ, ਕੋਈ ਕਾਹਲ ਨੀ ਗੀ, ਕੋਈ ਭੱਜਣ ਨੱਠਣ ਵਾਲੀ ਨੀ ਗੀ, ਠੀਕ ਆ ਜੀ। ਤੇ ਤਿੱਪਣ ਵੀ ਅਜੇ ਬਿਲਕੁਲ ਸ਼ਹਿਦ ਹੀ ਆਉਂਦਾ ਪ੍ਰਦੀਪ ਦਾ।
ਮੈਂ ਸੰਧੂ ਸਾਹਿਬ ਮਖਿਆਲ ਹੀ ਆਉਂਦਾ ਜੇ ਚਿੱਟਾ ਤੇ ਚਾਰ ਸੂਏ ਪੀਣ ਵਾਲੀ ਕਰਮਾਂ ਵਾਲੀ।
ਹਾਂ ਆਹ ਦੇਖੋ, ਭਾਂਡਾ ਭੁੰਡਾ ਬਹੁਤ ਪੱਧਰ ਹੈ ਨਾ ਪਿੱਛੋਂ।
ਮੈਂ ਨਾ ਬੜਾ ਜ਼ਿਆਦਾ ਵਿਖਾਲਾ ਸੰਧੂ ਸਾਹਿਬ, ਬਾਕੀ ਬਣੂਗੀ ਵੀ ਸਾਰੀ ਪਛਾੜ ਦੀ ਜਿੰਨੀ ਬਣੂਗੀ।
ਹਾਂ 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 ਬਹੁਤ ਵਧੀਆ।
ਹਾਂ,
ਲਓ ਜੀ, ਸ਼ਾਨਦਾਰ ਕੁਆਲਿਟੀ ਆ। ਬਾਕੀ ਮੇਰਾ ਭਰਾ ਕਰੋ ਪਹਿਲ ਕਦਮੀ, ਠੀਕ ਆ ਜੀ। ਪਹਿਲਾ ਸੂਆ ਪਲੂਣ ਬੈੜ ਨੇ ਸੂਣਾ। ਲਈ ਪ੍ਰਦੀਪ ਕੀ ਰੇਟ ਕੀ ਡਿਮਾਂਡ ਰੱਖੀ ਇਹਦੀ?
ਮੁੱਲ ਸੰਧੂ ਸਾਹਿਬ ਇਹਦਾ ਵੀ ਸੱਠ ਬਾਹਠ ਜੋ ਮਰਜ਼ੀ ਗਈ ਹੈ, ਛਪੰਜਾ ਹਜ਼ਾਰ ਦੀ ਦੇ ਦਈਏ ਜੱਸ ਨੂੰ।
ਹਾਂ ਛਪੰਜਾ ਹਜ਼ਾਰ ਤੇ ਉੱਥੇ ਕੀ ਕਰਕੇ ਦੇ ਦਈਏ ਜਾਇਜ਼ ਹੁਣ, ਕਿੰਨਾ ਕੁ ਧੱਕਾ ਹੋ ਜੂ?
ਹਾਂਜੀ, ਧੱਕਾ ਹੋ ਜਾਣਾ ਜੀ, ਤਰਵੰਜਾ ਹਜ਼ਾਰ ਦੀ ਦੇ ਦਾਂਗੇ ਸੰਧੂ ਸਾਹਿਬ ਐਂਡ।
ਤਰਵੰਜਾ ਹਜ਼ਾਰ ਦੇ ਪਹੁੰਚਾ ਦੇ।
ਹਾਂ, ਪਹੁੰਚ ਕਰ ਦਾਂਗੇ ਵਿੱਚ ਸੌ ਕਿਲੋਮੀਟਰ।
ਲਓ ਜੀ, ਵੱਛੀ ਨੇ ਬੰਨਾ ਬੁੰਨਾ ਚੰਗੀ ਆ, ਠੀਕ ਆ ਜੀ। ਤਰਵੰਜਾ ਹਜ਼ਾਰ ਦੀ ਪਹੁੰਚ ਆ, ਸੌ ਕਿਲੋਮੀਟਰ ਦੀ, ਠੀਕ ਆ। ਚਲੋ ਕੋਈ ਪੱਚੀ ਸੌ ਤੋਂ ਤਿੰਨ ਹਜ਼ਾਰ ਖਰਚਾ ਪੈ ਜਾਂਦਾ, ਕੋਈ ਵੀ ਭਰਾ ਸੌ ਕਿਲੋਮੀਟਰ ਮੰਗਾਉਂਦਾ, ਇਹ ਤਰਵੰਜਾ ਹਜ਼ਾਰ ਦੇ ਵਿੱਚ ਹੀ ਪਹੁੰਚ ਹੋਊਗੀ, ਨਾ ਵੱਧ ਲੈਣੇ। ਤੇ ਬਾਕੀ ਚਲੋ ਛੋਟ ਛਾੜ ਆ, ਕੋਈ ਰੱਸਾ ਛੋਟ ਛੜਾਈ ਆ, ਉਹ ਮੌਕੇ ਤੇ ਛੋਟਾਂ ਹੋ ਜਾਣਗੀਆਂ, ਠੀਕ ਆ ਜੀ।
ਖੁੱਲੀਆਂ ਕਰਾਂਗੇ ਸੰਧੂ ਸਾਹਿਬ, ਛੋਟਾਂ ਖੁੱਲੀਆਂ ਕਰਾਂਗੇ।
ਵੈੜ ਜਿੰਨੀ ਵੀ ਆ ਸਾਫ ਸੁਥਰੀ ਆ। ਇੱਧਰ ਇੱਕ ਬਹਿਣੀ ਵਾਲੇ ਪਾਸਿਓਂ ਤੁਸੀਂ ਵੇਖੋ, ਆਹ ਮਾਰੋ ਨਿਗਾਹ, ਠੀਕ ਆ ਜੀ। ਆਹ ਦੇਖੋ, ਵੀ ਥਣ ਲੇਵੇ ਵਾਲੇ ਪਾਸਿਓਂ ਇਹ ਨਹੀਂ ਕੋਈ ਆਖੂਗਾ ਵੀ ਸੱਜਣ ਵੀ ਜੋ ਚੀਜ਼ ਦਿਖਾਈ ਆ, ਠੀਕ ਆ ਜੀ, ਉਲਟ ਨਿਕਲੀ ਕੋਈ ਗੱਲਬਾਤ।
ਮੈਂ ਨਾ ਬੜੀ ਜ਼ਿਆਦੀ ਸਾਫ ਆ ਸੰਧੂ ਸਾਹਿਬ, ਤਿੰਨੇ ਪਸ਼ੂ ਵੀ ਬਹੁਤ ਜ਼ਿਆਦਾ ਸਾਫ ਆ ਸੰਧੂ ਸਾਹਿਬ, ਸੁਥਰੇ ਆ।
ਹੂੰ ਲਓ ਜੀ, ਠੀਕ ਆ ਜੀ।
ਹਾਂਜੀ।
ਸੋ ਵੈੜ ਇਹ ਵੀ ਚੰਗੀ ਹੈ, ਜਿਹੜੇ ਮੇਰੇ ਭਰਾ ਸ਼ੌਂਕ ਰੱਖਦੇ ਆ, ਮਤਲਬ ਜਰਸੀ ਕੋਈ ਸਾਹੀਵਾਲ ਦਾ ਕ੍ਰਾਸ ਰੱਖਦਾ ਤੇ ਇਹ ਵੈੜ ਦੇ ਨਾਲ ਸੌਦਾ ਤੁਸੀਂ ਕਰ ਲਿਓ। ਬੱਚੀ ਇਹ ਵੀ ਚੰਗੀ ਹੈ, ਲਾਲ ਰੰਗ ਦੇ ਵਿੱਚ ਆ, ਗਰਮੀ ਦੇ ਵੀ ਤੋਹਫੇ ਆ, ਬਾਕੀ ਗਾਂ ਸਿਆਲ ਦੇ ਵਿੱਚ ਵੀ ਚੰਗਾ ਦੁੱਧ ਚਵਾਈ ਜਾਣਾ ਇਹਨਾਂ ਨੇ। ਆ ਵੀ ਇੱਕ ਵਿਖਾਈ ਹੈ ਤੁਹਾਨੂੰ, ਬਿਲਕੁਲ ਦੁੱਧ ਦੀ ਗਾਗਰ ਹੀ ਹੈ ਕਰਮਾਂ ਵਾਲੀ, ਠੀਕ ਆ ਜੀ। ਹਾਈਟ ਮੀਡੀਅਮ ਦੇ ਵਿੱਚ ਆ, ਪਲੀ ਪਲੀਤੀ ਤੁਹਾਡੇ ਸਾਹਮਣੇ ਆ, ਰਾਜੀ ਰੂਜੀ ਚੰਗੀ ਆ, ਗਰਲੈਂਡੋ ਦੇ ਵਿੱਚ ਕ੍ਰਾਸ। ਸੋ ਕਰਿਓ ਪਹਿਲ ਕਦਮੀ, ਬੜੇ ਜਾਇਜ਼ ਮੁੱਲਾਂ ਬੜੇ ਜਾਇਜ਼ ਰੇਟਾਂ ਦੇ ਉੱਪਰ ਜਿਹੜੇ ਆ ਤਿੰਨੇ ਨਾਗਾ ਜਵੀਰ ਪ੍ਰਦੀਪ ਦੇ ਕੋਲੇ ਵਿਕਾਊ ਆ। ਪ੍ਰਦੀਪ, ਇੱਕ ਕੰਟੈਕਟ ਨੰਬਰ ਕਰ ਸਾਂਝੇ ਆਪਣੇ।
ਨੰਬਰ ਸੰਧੂ ਸਾਹਿਬ ਬਿਆਸੀ ਅੱਠ ਨੱਬੇ ਸੋਲਾਂ ਦੋ ਸੌ ਸੱਤ ਜੀ, ਦੂਜਾ ਨੰਬਰ ਬਿਆਸੀ ਅੱਠ ਤੀਹ ਸੱਤਰ ਇੱਕ ਪੰਜੀ।
ਠੀਕ ਹੈ ਸਾਹਿਬ, ਓਕੇ ਵੀਰ।
ਹਾਂਜੀ।
ਸੋ ਧੰਨਵਾਦ ਆ ਸਾਰੇ ਭਰਾਵਾਂ ਦਾ ਜਿਨ੍ਹਾਂ ਨੇ ਫੁੱਲ ਵੀਡੀਓ ਦੋਸਤੋ ਵੇਖੀ ਹੈ। ਬਾਕੀ ਸ਼ੇਅਰ ਤੁਸੀਂ ਕਰ ਦਿੰਦੇ ਹੋ, ਦੱਬ ਕੇ ਕਰ ਦਿਆ ਕਰੋ, ਹੋਰ ਵੀ ਵੀਰਾਂ ਤੱਕ ਕਵਰੇਜ ਪਹੁੰਚ ਸਕੇ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।